ਹਾਂਜੀ ਧਾਲੀਵਾਲ ਸਾਹਿਬ, ਅੱਜ ਤੁਸੀਂ ਕਾਫੀ ਸਟਾਲ ਤੇ ਪਹੁੰਚੇ ਜੇ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਸਿਆਸਤ ਜਿਹੜੀ ਸ਼ੁਰੂ ਹੁੰਦੀ ਆ ਉਹ ਚਾਹ ਤੋਂ ਹੀ ਸ਼ੁਰੂ ਹੁੰਦੀ ਆ।
ਨਾ ਨਾ, ਇਹ ਜਿੱਥੇ ਆਪਾਂ ਬੈਠੇ ਆ ਅੰਮ੍ਰਿਤਸਰ ਸ਼ਹਿਰ ਦਾ ਦਿਲ ਏਰੀਆ ਹੈ, ਨਾਵਲਟੀ ਨਾਵਲਟੀ ਚੌਂਕ ਆ, ਹੀਰਾ ਪਨੀਰ ਵਾਲਾ। ਇਹਦੀ ਚਾਹ ਦਾ ਮੈਂ ਬੜਾ ਸ਼ੌਕੀਨ ਹਾਂ, ਇਹਦੇ ਪਕੌੜਿਆਂ ਦੇ ਬੜੇ ਸ਼ੌਕੀਨ ਹਾਂ, ਪਨੀਰ ਵਾਲੇ ਪਕੌੜੇ। ਤੇ ਉਹ ਲੰਘਦੇ ਸੀਗੇ, ਦਿਲ ਕੀਤਾ ਕਿ ਇੱਥੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ, ਨਾਲੇ ਚਾਹ ਪੀਂਦੇ ਹਾਂ। ਬਸ ਆਪਣੇ ਭੈਣ ਭਰਾਵਾਂ ਨੂੰ, ਅੰਮ੍ਰਿਤਸਰੀਆਂ ਨੂੰ ਮਿਲਣਾ ਹੈ। ਬੜਾ ਵਧੀਆ, ਸਾਰਿਆਂ ਨੇ ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ ਔਰ ਚਾਹ ਪੀਣ ਦੇ ਲੁਤਫ ਲੈਣ ਲੱਗੇ। ਤੁਹਾਨੂੰ ਵੀ ਪਿਆਉਂਦੇ ਹਾਂ, ਬੈਠੋ ਤੁਸੀਂ, ਚਾਹ ਪੀਂਦੇ ਆਪਾਂ ਸਾਰੇ, ਚਾਹ ਚਾਹ ਪੀਣਾ ਹੈ।
ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ ਨਜ਼ਦੀਕ ਆ ਚੁੱਕੀਆਂ ਵਾ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰ ਰਹੀ ਆ। ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ।
ਕਦੀ ਜਾਣਦਾ, ਦੇਖੋ ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। ਜੋ ਬਾਈ ਚ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ। ਹੁਣ ਵੀ ਜੋ ਦਾਂਗੇ ਅਸੀਂ ਮੈਨੀਫੈਸਟੋ ਨਹੀਂ ਜਾਰੀ ਕਰਦੇ, ਅਸੀਂ ਤਾਂ ਗਰੰਟੀ ਦਾਂਗੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਠੀਕ ਹੈ ਕਿ ਨਹੀਂ ਗੱਲ? ਉਹ ਦਿਆਂਗੇ, ਅਸੀਂ ਵੀ ਦਿਆਂਗੇ, ਕੋਈ ਗੱਲ ਨਹੀਂ। ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਉੱਥੇ ਗਏ ਸੀ ਅਸੀਂ, ਕਸਮ ਖਾ ਕੇ ਆਏ ਕਿ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਰ ਬਚਾਉਣਾ। ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕਿ ਇਹਨੂੰ ਉਹਨੂੰ ਆਂਚ ਨਹੀਂ ਆਉਣ ਦਾਂਗੇ। ਇਹ ਦੇਸ਼ ਦੇ ਲੋਕਾਂ ਦਾ, ਗਰੀਬਾਂ ਦਾ, ਆਮ ਲੋਕਾਂ ਦਾ, ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਲੈ ਕੇ ਦਿੱਤੇ।
ਧਾਲੀਵਾਲ ਸਾਹਿਬ, ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਅਨਿਲ ਜੋਸ਼ੀ ਨੂੰ, ਕੀ ਕਹਿਣਾ ਚਾਹੋਗੇ?
ਨਾ ਕੋਈ ਗੱਲ ਨਹੀਂ, ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ, ਤੈਅ ਲੋਕਾਂ ਨੇ ਕਰਨਾ ਕਿਹਨੂੰ ਜਿਤਾਉਣਾ, ਸਮਝੇ ਕਿ ਨਹੀਂ ਗੱਲ? ਅਸੀਂ ਆਪਣਾ ਕੰਮ ਕਰਦੇ, ਅਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ, ਕੋਈ ਗੱਲ ਨਹੀਂ, ਠੀਕ।
ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਦੇ?
ਆਹ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ, ਬਹੁਤ ਰੁਝਾਨ, ਬਹੁਤ ਵਧੀਆ ਰੁਝਾਨ, ਵਧੀਆ, ਗੁੱਡ।
ਹਾਂਜੀ ਧਾਲੀਵਾਲ ਸਾਹਿਬ, ਅੱਜ ਤੁਸੀਂ ਕਾਫੀ ਸਟਾਲ ਤੇ ਪਹੁੰਚੇ ਜੇ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਸਿਆਸਤ ਜਿਹੜੀ ਸ਼ੁਰੂ ਹੁੰਦੀ ਆ ਉਹ ਚਾਹ ਤੋਂ ਹੀ ਸ਼ੁਰੂ ਹੁੰਦੀ ਆ।
ਨਾ ਨਾ, ਇਹ ਜਿੱਥੇ ਆਪਾਂ ਬੈਠੇ ਆ ਅੰਮ੍ਰਿਤਸਰ ਸ਼ਹਿਰ ਦਾ ਦਿਲ ਏਰੀਆ ਹੈ, ਨਾਵਲਟੀ ਨਾਵਲਟੀ ਚੌਂਕ ਆ, ਹੀਰਾ ਪਨੀਰ ਵਾਲਾ। ਇਹਦੀ ਚਾਹ ਦਾ ਮੈਂ ਬੜਾ ਸ਼ੌਕੀਨ ਹਾਂ, ਇਹਦੇ ਪਕੌੜਿਆਂ ਦੇ ਬੜੇ ਸ਼ੌਕੀਨ ਹਾਂ, ਪਨੀਰ ਵਾਲੇ ਪਕੌੜੇ। ਤੇ ਉਹ ਲੰਘਦੇ ਸੀਗੇ, ਦਿਲ ਕੀਤਾ ਕਿ ਇੱਥੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ, ਨਾਲੇ ਚਾਹ ਪੀਂਦੇ ਹਾਂ। ਬਸ ਆਪਣੇ ਭੈਣ ਭਰਾਵਾਂ ਨੂੰ, ਅੰਮ੍ਰਿਤਸਰੀਆਂ ਨੂੰ ਮਿਲਣਾ ਹੈ। ਬੜਾ ਵਧੀਆ, ਸਾਰਿਆਂ ਨੇ ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ ਔਰ ਚਾਹ ਪੀਣ ਦੇ ਲੁਤਫ ਲੈਣ ਲੱਗੇ। ਤੁਹਾਨੂੰ ਵੀ ਪਿਆਉਂਦੇ ਹਾਂ, ਬੈਠੋ ਤੁਸੀਂ, ਚਾਹ ਪੀਂਦੇ ਆਪਾਂ ਸਾਰੇ, ਚਾਹ ਚਾਹ ਪੀਣਾ ਹੈ।
ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ ਨਜ਼ਦੀਕ ਆ ਚੁੱਕੀਆਂ ਵਾ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰ ਰਹੀ ਆ। ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ।
ਕਦੀ ਜਾਣਦਾ, ਦੇਖੋ ਅਸੀਂ ਜੋ ਕਹਿੰਦੇ ਉਹ ਕਰਦੇ ਹਾਂ। ਜੋ ਬਾਈ ਚ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ। ਹੁਣ ਵੀ ਜੋ ਦਾਂਗੇ ਅਸੀਂ ਮੈਨੀਫੈਸਟੋ ਨਹੀਂ ਜਾਰੀ ਕਰਦੇ, ਅਸੀਂ ਤਾਂ ਗਰੰਟੀ ਦਾਂਗੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਠੀਕ ਹੈ ਕਿ ਨਹੀਂ ਗੱਲ? ਉਹ ਦਿਆਂਗੇ, ਅਸੀਂ ਵੀ ਦਿਆਂਗੇ, ਕੋਈ ਗੱਲ ਨਹੀਂ। ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਉੱਥੇ ਗਏ ਸੀ ਅਸੀਂ, ਕਸਮ ਖਾ ਕੇ ਆਏ ਕਿ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਸਰ ਬਚਾਉਣਾ, ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕਿ ਇਹਨੂੰ ਉਹਨੂੰ ਆਂਚ ਨਹੀਂ ਆਉਣ ਦਾਂਗੇ। ਇਹ ਦੇਸ਼ ਦੇ ਲੋਕਾਂ ਦਾ, ਗਰੀਬਾਂ ਦਾ, ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਲੈ ਕੇ ਦਿੱਤੇ।
ਧਾਲੀਵਾਲ ਸਾਹਿਬ, ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਅਨਿਲ ਜੋਸ਼ੀ ਨੂੰ, ਕੀ ਕਹਿਣਾ ਚਾਹੋਗੇ?
ਨਾ, ਕੋਈ ਗੱਲ ਨਹੀਂ, ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ, ਤੈਅ ਲੋਕਾਂ ਨੇ ਕਰਨਾ ਕਿਹਨੂੰ ਜਿਤਾਉਣਾ, ਸਮਝਦੇ ਕਿ ਨਹੀਂ ਗੱਲ? ਅਸੀਂ ਆਪਣਾ ਕੰਮ ਕਰਦੇ, ਅਕਾਲੀ ਦਲ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ, ਕੋਈ ਗੱਲ ਨਹੀਂ, ਠੀਕ।
ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਦੇ?
ਆਹ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ, ਬਹੁਤ ਬਹੁਤ ਵਧੀਆ, ਵਧੀਆ, ਗੁੱਡ।